ਸਿਸਟਰ ਦੇ Bag ਦੇ ਵਿੱਚ ਬਲੇਡ ਮਾਰਿਆ।
ਹੂੰ
ਉਹ ਬਲੇਡ ਮਾਰ ਕੇ ਉਹਦੇ ਵਿੱਚ ਜੋ ਕਿੱਟੀ ਸੈੱਟ ਸੀਗਾ ਉਹ ਕੱਢ ਕੇ ਉਹ ਬਕਾਇਦਾ ਜਨਾਨੀ ਉਹ ਦਿਖ ਵੀ ਰਹੀ ਹੈ ਵਿੱਚ ਉਹਦੇ ਸਾਡੀ ਵੀਡੀਓ ਦੇ ਵਿੱਚ ਵੀ ਇਹ ਕੌਣ ਹੈ, ਆਪਾਂ ਨੂੰ ਸਮਝ ਤੋਂ ਬਾਹਰ ਆ ਰਹੀ ਆ।
ਹੂੰ ਇਹ
ਹਾਂਜੀ, ਪੂਰਾ ਦਿਨ ਮੇਰਾ ਸਪੋਇਲ ਕਰਤਾ ਇਸ ਵਜ੍ਹਾ ਕਰਕੇ, ਕਿਉਂਕਿ ਮੈਂ ਪੂਰੇ ਦਿਨ 'ਚ ਬਿਲਕੁਲ ਵੀ ਖੁਸ਼ ਨਹੀਂ ਸੀ। ਪੂਰੇ ਦਿਨ 'ਚ ਮੈਂ ਰੋ ਕੇ ਹੀ ਕੱਟਿਆ ਆਪਣੀ marrige marrige ਵਾਲਾ ਦਿਨ।
ਜੀ।
ਠੀਕ ਹੈ, ਅਤੇ ਇਹ ਨਾ ਤੁਹਾਡੀ ਰਿਸਪੋਂਸੀਬਿਲਟੀ ਬਣਦੀ ਹੈ ਸਭ ਦੀ ਕਿ ਤੁਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਅਤੇ ਸਾਡੇ ਤੱਕ ਪਹੁੰਚਾਓ, ਤਾਂ ਕਿ
ਹੂੰ
ਹੈਲਪ
ਬਾਕੀ ਲੋਕਾਂ ਦੀ ਹੈਲਪ ਹੋ ਸਕੇ, ਕਿਸੇ ਦੇ ਵੀ ਵਿਆਹ 'ਚ ਇੱਦਾਂ ਚੋਰੀ ਜਾਂ ਨੁਕਸਾਨ ਨਾ ਹੋ ਸਕੇ।
ਹੂੰ ਕੀ ਹੋ ਗਿਆ ਜੀ?
ਨੁਕਸਾਨ ਸਾਡਾ ਇੱਕ ਉਹਦੇ ਵਿੱਚ ਕਾਂਟੇ ਸੀਗੇ ਜੀ, ਇੱਕ ਮੁੰਦੀ ਸੀਗੀ ਜੀ, ਇੱਕ ਚੈਨੀ ਸੀਗੀ ਅਤੇ ਬਾਕੀ ਆ ਨੱਕ ਦਾ ਸੀਗਾ
ਹੂੰ ਹੂੰ ਹੂੰ
ਗਲੇ ਦਾ
ਸਾਰਾ।
ਹੂੰ
ਕਿੱਟੀ ਸੈੱਟ।
ਇਹ ਸੈੱਟ ਪੂਰਾ ਹੁੰਦਾ ਜੀ ਇਹ ਇੱਕ, ਜੋ ਕਿ ਆਪਾਂ ਬੱਚਿਆਂ ਨੂੰ ਆਪਣੇ ਵਿਆਹ ਦੇ ਵਿੱਚ ਰੀਝਾਂ ਦੇ ਨਾਲ ਅਸੀਂ ਕਿਸ ਤਰ੍ਹਾਂ ਕੀਤਾ ਕਿ ਨਹੀਂ ਕੀਤਾ ਉਹ ਸਾਨੂੰ ਪਤਾ।
ਬੜੀ ਰੀਝਾਂ ਨਾਲ ਤਿਆਰ ਕੀਤਾ ਗਿਆ। ਹੂੰ
ਮੈਂ ਨਾਲ ਲਾਇਆ ਨਹੀਂ ਹੈਗਾ ਜੀ, ਪਤਾ ਨਹੀਂ ਕਿਹੜੇ ਟਾਈਮ ਹੋਈ ਹੋਈ ਆ ਵੀ।
ਹੂੰ ਮੈਂ ਜਿਵੇਂ ਸਟਾਰਟਿੰਗ ਜਾ ਕੇ ਬੰਦੇ ਨੂੰ ਪਹਿਲਾਂ ਚਾਅ ਹੁੰਦਾ ਕਿ ਵਿਆਹ ਦੀ ਵੀਡੀਓ ਬਣ ਰਹੀ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ।
ਹੈ, ਯਾਦਗਾਰ ਹੈ।
ਮੈਂ ਤਾਂ ਆਪਣੇ ਬਾਂਹ 'ਚ ਪਰਸ ਪਾਇਆ ਹੋਇਆ ਸੀ।
ਹੂੰ ਹੁਣ ਤੁਸੀਂ ਉਹ ਵੀਡੀਓ ਨੂੰ ਮੁੜ ਮੁੜ ਕੇ ਦੇਖੀ ਜਾਂਦੇ ਕਿ ਚੋਰ ਔਰਤਾਂ ਨੂੰ ਲੱਭੀਏ,
ਹਾਂਜੀ
ਹਾਂਜੀ,
ਹਾਂਜੀ।
ਕਿ ਮੈਂ ਸਿਚੁਏਸ਼ਨ ਕਿਵੇਂ ਬਦਲ ਜਾਂਦੀ,
ਨਿਗ੍ਹਾ ਚ ਹਾਂਜੀ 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 ਬਿਲਕੁਲ।
ਘਰ ਦੇ ਵੀ ਰੋਈ ਗਏ, ਕਿਸੇ ਨੇ ਕੁਛ ਵਿਆਹ 'ਚ ਖਾ ਕੇ ਨਹੀਂ ਦੇਖਿਆ, ਕੁਛ ਨਹੀਂ ਖਾਧਾ, ਸਭ ਕੁਛ ਇੱਦਾਂ ਹੀ ਰਹਿ ਗਿਆ।
ਚਲੋ ਉਹ ਤਾਂ ਹੌਸਲਾ ਦੇਣਾ ਪੈਂਦਾ ਜੀ, ਸਾਰਾ ਕੁਝ ਕਰਨਾ।
ਚਾਅ ਸਾਰੇ ਅਧੂਰੇ ਰਹੇ।
ਚਾਅ ਸਾਰੇ ਇੱਦਾਂ ਹੀ ਰਹਿ ਗਏ।
ਕਿ ਇੱਕ ਦੂਜੇ ਨਾਲ ਇਸ਼ਾਰਿਆਂ 'ਚ ਗੱਲਾਂ ਕਰਦੀਆਂ ਨੇ, ਉਂਝ ਚੁੱਪ ਰਹਿੰਦੀ ਏ ਜ਼ੁਬਾਨ ਦੋਸਤੋ। ਪਹਿਲਾਂ ਇਹ ਸੌਫਟ ਟਾਰਗੇਟ ਫਿਕਸ ਕਰਦੀਆਂ ਨੇ, ਉਸ ਤੋਂ ਬਾਅਦ ਨੁਕੀਲੀ ਚੀਜ਼ ਨਾਲ ਕਰ ਦਿੰਦੀਆਂ ਨੇ ਨੁਕਸਾਨ ਦੋਸਤੋ। ਬਚੋ ਬਚੋ ਬਚੋ, ਕਿਉਂਕਿ ਅੱਜ ਕੱਲ੍ਹ ਵਿਆਹ ਸਮਾਗਮਾਂ ਵਿੱਚ ਵਧੀਆ ਕੱਪੜੇ ਪਾ ਕੇ ਚੋਰ ਔਰਤਾਂ ਬਣ ਕੇ ਆ ਜਾਂਦੀਆਂ ਨੇ ਮਹਿਮਾਨ ਦੋਸਤੋ, ਬਣ ਕੇ ਆ ਜਾਂਦੀਆਂ ਨੇ ਮਹਿਮਾਨ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਚੋਰ ਔਰਤਾਂ ਦੀ ਗੱਲ ਕਰਨੀ ਹੈ, ਬਿਨ ਬੁਲਾਈਆਂ ਚੋਰ ਔਰਤਾਂ ਜੋ ਜਿਨ੍ਹਾਂ ਤੇ ਕਿ ਇਹ ਮੁਹਾਵਰਾ ਢੁੱਕਦਾ ਹੈ ਕਿ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਇਹ ਵਿਆਹ ਸਮਾਗਮਾਂ ਵਿੱਚ ਵਧੀਆ ਕੱਪੜੇ ਪਾ ਕੇ ਇਉਂ ਆਉਂਦੀਆਂ ਨੇ ਜਿਵੇਂ ਲਾੜੇ ਦੀਆਂ ਭੂਆ, ਚਾਚੀਆਂ ਜਾਂ ਤਾਈਆਂ ਹੋਣ। ਬੰਦਾ ਇਹੀ ਭੁਲੇਖਾ ਖਾਂਦਾ ਰਹਿੰਦਾ ਕਿ ਸ਼ਾਇਦ ਇਹ ਦੂਸਰੇ ਵਾਲੇ ਪਾਸੇ ਤੋਂ ਬੁਲਾਏ ਹੋਏ ਮਹਿਮਾਨ ਹੈ। ਕੁੜੀ ਵਾਲੇ ਸੋਚਦੇ ਆ ਕਿ ਮੁੰਡੇ ਵਾਲੇ ਪਾਸੇ ਤੋਂ ਆਈਆਂ ਹੋਵਣਗੀਆਂ, ਮੁੰਡੇ ਵਾਲੇ ਸੋਚਦੇ ਆ ਕਿ ਸ਼ਾਇਦ ਇਹ ਔਰਤਾਂ ਕੁੜੀ ਵਾਲੇ ਪਾਸੇ ਤੋਂ ਆਈਆਂ ਹੋਵਣਗੀਆਂ। ਮੈਂ ਇਹ ਗੱਲ ਕਿਉਂ ਕਰ ਰਿਹਾ? ਕਿਉਂਕਿ ਸਾਡੇ ਤੱਕ ਇਹ ਖਬਰ ਪਹੁੰਚਦੀ ਹੈ ਕਿ ਸੋਨੇ ਪਿੰਡ ਦਾ ਇੱਕ ਸ਼ਰੀਫ ਪਰਿਵਾਰ ਹੈ ਜਿਨ੍ਹਾਂ ਦੀ ਧੀ ਦਾ ਵਿਆਹ ਸੀ ਤੇ ਸੋਨੇ ਪਿੰਡ ਦੇ ਵਿਅਕਤੀਆਂ ਦਾ ਵਿਆਹ ਵਿੱਚ ਸੋਨਾ ਚੋਰੀ ਹੋ ਗਿਆ। ਜਦੋਂ ਅਸੀਂ ਮੌਕੇ ਤੇ ਪਹੁੰਚਦੇ ਹਾਂ, ਪਿੰਡ ਸੋਨੇ ਪਹੁੰਚਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਬੇਟੀ ਗੁਰਦੀਪ ਕੌਰ ਦਾ ਵਿਆਹ ਰੱਖਿਆ ਹੋਇਆ ਸੀਗਾ Nawanshahr ਗੜ੍ਹਸ਼ੰਕਰ ਰੋਡ ਤੇ ਇੱਕ ਨਿੱਜੀ ਪੈਲੇਸ ਵਿੱਚ, ਇਹ ਔਰਤਾਂ ਉੱਥੇ ਵੀ ਸਨ। ਉਸ ਤੋਂ ਬਾਅਦ ਜਦ ਪਰਿਵਾਰ ਧਾਰਮਿਕ ਸਥਾਨ ਤੇ ਫੇਰਿਆਂ ਵਾਸਤੇ ਜਾਂਦਾ ਹੈ ਤੇ ਇਹ ਔਰਤਾਂ ਉੱਥੇ ਵੀ ਮਗਰ ਆ ਜਾਂਦੀਆਂ ਹਨ, ਇੱਕ ਦੂਜੇ ਨਾਲ ਇਸ਼ਾਰਿਆਂ 'ਚ ਗੱਲਾਂ ਕਰਦੀਆਂ ਹਨ, ਪੂਰੀ ਘੋਕ ਰੱਖਦੀਆਂ ਹਨ ਕਿ ਜਿਹੜੀ ਲਾੜੀ ਹੈ ਉਸਦੇ ਸੋਨੇ ਦਾ ਸਮਾਨ ਕਿਹਦੇ ਕੋਲ ਹੈ। ਤਾਂ ਜਿਸ ਬੀਬੀ ਕੋਲ ਸੋਨੇ ਵਾਲਾ Bag ਹੁੰਦਾ ਹੈ, ਇਹ ਔਰਤਾਂ ਉਹਨਾਂ ਨੂੰ ਘੇਰਾ ਪਾ ਲੈਂਦੀਆਂ, ਨੁਕੀਲੀ ਚੀਜ਼ ਨਾਲ Bag ਨੂੰ ਕੱਟ ਦਿੰਦੀਆਂ ਹਨ ਅਤੇ ਸੋਨਾ ਉਹਦੇ ਵਿੱਚੋਂ ਉਡਾ ਕੇ ਲੈ ਜਾਂਦੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਵਿੱਚ ਕਿੱਟੀ ਸੈੱਟ ਸੀ ਜਿਸ ਦੀ ਕੀਮਤ ਢਾਈ ਲੱਖ ਦੇ ਆਸ-ਪਾਸ ਹੈ। ਤਾਂ ਇਹਨਾਂ ਚੋਰ ਔਰਤਾਂ ਦੀ ਤਸਵੀਰ ਜਿਹੜੀ ਸਾਹਮਣੇ ਆ ਗਈ ਹੈ, ਇਹ ਅਣਪਛਾਤੀਆਂ ਹਨ, ਲੇਕਿਨ ਜੇਕਰ ਤੁਸੀਂ ਇਹਨਾਂ ਨੂੰ ਪਛਾਣਦੇ ਹੋ ਤਾਂ ਜ਼ਰੂਰ ਪਰਿਵਾਰ ਦੀ ਮਦਦ ਕਰਨੀ, ਕਿਉਂਕਿ ਪਰਿਵਾਰ ਦੇ ਘਰ ਵਿੱਚ ਜਿਹੜੀ ਰੌਣਕ ਸੀ, ਰੰਗ ਸੀ, ਉਸ ਵਿੱਚ ਇਹਨਾਂ ਔਰਤਾਂ ਨੇ ਭੰਗ ਪਾਈ ਹੈ। ਦੇਖੋ, ਪਰਿਵਾਰ ਵਿਆਹ ਸ਼ਾਦੀ ਦੇ ਪ੍ਰੋਗਰਾਮ ਵਿੱਚ ਕੈਮਰਾਮੈਨ ਲਵਾਉਂਦੇ ਆ ਕਿ ਯਾਰ ਆਪਾਂ ਆਪਣੀ ਮੈਮਰੀ ਜਿਹੜੀ ਆ, ਯਾਦਗਾਰ ਜਿਹੜੀ ਹੈ, ਉਹਨੂੰ ਤਾਜ਼ਾ ਰੱਖਣਾ ਕਿ ਵਿਆਹ ਵਿੱਚ ਆ ਖੁਸ਼ੀ ਦੇ ਵੇਲੇ ਸਨ। ਲੇਕਿਨ ਹੁਣ ਜਿਹੜਾ ਪਰਿਵਾਰ ਹੈ, ਪੀੜਤ ਪਰਿਵਾਰ ਹੈ, ਦੋ ਦਿਨ ਤੋਂ ਜਿਹੜੀਆਂ ਵੀਡੀਓ ਸਨ ਉਹਨੂੰ ਬਾਰ-ਬਾਰ ਘੁਮਾ ਕੇ ਰਿਵਾਈਂਡ ਕਰ ਕਰਕੇ ਦੇਖਦਾ ਕਿ ਆਹ ਆ ਔਰਤ, ਆਹ ਆ ਔਰਤ, ਦੇਖੋ, ਲੋਕਾਂ ਤੱਕ ਗੱਲ ਪਹੁੰਚਾਓ ਔਰ ਇਹਨਾਂ ਔਰਤਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਹਾਲਾਤ ਕਿੱਧਰ ਤੋਂ ਕਿੱਧਰ ਚਲੇ ਜਾਂਦੇ ਆ ਕਿ ਕਿੱਥੇ ਵੀਡੀਓ ਮੈਮਰੀ ਜਿਹੜੀ ਹੁੰਦੀ ਹੈ, ਯਾਦਗਾਰ ਹੁੰਦੀ ਜਿਹੜੀ ਆ, ਉਹ ਬਣਾ ਕੇ ਰੱਖਣੀ ਸੀ, ਕਿੱਥੇ ਹੁਣ ਵੀਡੀਓ ਵਿੱਚ ਉਹਨਾਂ ਚੋਰ ਔਰਤਾਂ ਨੂੰ, ਅਣਪਛਾਤੀਆਂ ਸ਼ੱਕੀ ਚੋਰ ਔਰਤਾਂ ਨੂੰ ਹੁਣ ਪਛਾਣ ਰਹੇ ਆ ਕਿ ਕਿੱਥੋਂ ਆਈਆਂ ਸਨ ਤੇ ਕਿੱਧਰ ਗਈਆਂ। ਜੇਕਰ ਤੁਸੀਂ ਵੀ ਜਾਣਦੇ ਹੋ, ਪਰਿਵਾਰ ਦੀ ਮਦਦ ਕਰਨੀ ਲਾਜ਼ਮੀ ਹੈ। ਦਿਖਾਂਗੇ ਤੁਹਾਨੂੰ ਮੌਕੇ ਤੇ ਪੂਰੀਆਂ ਤਸਵੀਰਾਂ। ਪੂਰੀ ਜਾਣਕਾਰੀ ਆਪਾਂ ਪਰਿਵਾਰ ਤੋਂ ਲੈ ਲੈਂਦੇ ਹਾਂ ਕਿ ਪੱਚੀ ਇੱਕ ਪੱਚੀ ਨੂੰ ਹੋਇਆ ਕੀ ਹੈ। ਸਾਬਕਾ ਸਰਪੰਚ ਸਾਹਿਬ ਸਾਡੇ ਨਾਲ ਨੇ ਸੋਨਾ ਪਿੰਡ ਤੋਂ। ਸਰ, ਉਦਣ ਦੇ ਹਾਲਾਤ ਇੱਕ ਵਾਰੀ ਆਪਣੀ ਜ਼ੁਬਾਨੀ ਸਮਝਾ ਦਿਓ।
ਸਤਿਕਾਰਯੋਗ ਸਾਡੇ ਸੂਰੀ ਸਾਹਿਬ Nawanshahr ਤੋਂ ਪੀਬੀ ਬੱਤੀ ਵਾਲੇ ਸਾਡੇ ਪਿੰਡ ਸੋਨੇ ਦੇ ਵਿੱਚ ਪਹੁੰਚੇ ਆ, ਜੋ ਕਿ ਸਾਡੇ ਪਿੰਡ ਮੈਂ ਕਸ਼ਮੀਰ ਸਿੰਘ ਸਾਬਕਾ ਸਰਪੰਚ, ਮੇਰੀ ਭਤੀਜੀ ਦਾ ਵਿਆਹ ਪੱਚੀ ਇੱਕ ਪੱਚੀ ਨੂੰ ਬਜੀਦ ਪੈਲੇਸ ਆਪਣੇ ਰਾਇਲ ਪੈਲੇਸ ਦੇ ਵਿੱਚ ਸੀਗਾ, ਜੋ ਕਿ ਉਹਦਾ ਆਨੰਦ ਕਾਰਜ ਗੜ੍ਹਸ਼ੰਕਰ ਰੋਡ ਧਾਰਮਿਕ ਸਥਾਨ 'ਤੇ ਸੀ।
ਜੀ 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 ਜੀ
ਉਸ ਧਾਰਮਿਕ ਸਥਾਨ 'ਤੇ ਜਦ ਸਾਡੇ ਬਰਾਤ ਪੁੱਜੀ ਲਗਭਗ ਬਾਰਾਂ ਤੋਂ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ, ਅਸੀਂ ਉਹ ਜੋ ਵੀ ਸ਼ਗਨ ਦੀ ਰਸਮ ਕਰਨੀ ਸੀ, ਸ਼ਗਨ ਦੀ ਰਸਮ ਦੇ ਵਿੱਚ ਜਦ ਅਸੀਂ ਲੜਕੇ ਨੂੰ ਸ਼ਗਨ ਪਾਉਣ ਦੀ ਤਿਆਰੀ ਕੀਤੀ ਤਾਂ ਸਾਡੇ ਵਿੱਚ ਕੋਈ ਅਣਪਛਾਤੀ ਤਿੰਨ ਜਨਾਨੀਆਂ ਸੀਗੀਆਂ, ਜੋ ਕਿ ਉਹ ਜਨਾਨੀਆਂ ਨੇ ਜੋ ਸਾਡੀ ਸਿਸਟਰ ਸੀ ਉਹਦਾ ਜੋ ਵੀ ਗਹਿਣਿਆਂ ਦਾ ਕਿੱਟੀ ਸੈੱਟ ਸੀਗਾ ਉਹ ਸਾਡੀ ਸਿਸਟਰ ਦੇ ਕੋਲ ਸੀ, ਅਤੇ ਬਾਕੀ ਯਾਰ ਰੱਛ ਪੈਣ ਦੇ ਨਾਲ ਲਗਭਗ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਜਿਹੜੀਆਂ ਅਣਪਛਾਤੀ ਜਨਾਨੀਆਂ ਆਈਆਂ,
ਜੀ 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 ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਕਿ ਸਕਰੀਨ ਤੇ ਤਸਵੀਰ ਚੱਲ ਰਹੀ ਹੈ, ਤੁਸੀਂ ਉਹਨਾਂ ਨੂੰ ਪਛਾਣਨਾ ਵੀ ਹੈ ਜੀ। ਜੀ ਤੁਸੀਂ ਬੋਲ ਦਿਓ ਜੀ।
ਉਹ ਜੋ ਜਨਾਨੀਆਂ ਤਿੰਨ ਸੀਗੀਆਂ, ਉਹ ਮੇਰੀ ਸਿਸਟਰ ਜਿਹੜੀ ਸੀਗੀ ਉਹਦੇ ਨਾਲ ਦੋ ਆਲੇ ਦੁਆਲੇ ਖੜ੍ਹ ਕੇ, ਜਿਹੜੀ ਤੀਸਰੀ ਬੈਕ ਸਾਈਡ 'ਤੇ ਸੀ,
ਜੀ ਘੇਰਾ ਪਾ ਕੇ ਮਾਹੌਲ ਜਿਹਾ ਬਣਾਤਾ।
ਉਹਨੇ ਸਾਡਾ ਜਿਹੜਾ ਵੀ ਦੇਖਿਆ ਵੀ ਮਖੌਲ ਜਿਹਾ ਹੁਣ ਇਹ ਵਿਆਹ ਦਾ ਬਣ ਗਿਆ, ਉਹਨੇ ਸਾਡੇ ਸਿਸਟਰ ਦੇ Bag ਦੇ ਵਿੱਚ ਬਲੇਡ ਮਾਰਿਆ। ਉਹ ਬਲੇਡ ਮਾਰ ਕੇ ਉਹਦੇ ਵਿੱਚ ਜੋ ਕਿੱਟੀ ਸੈੱਟ ਸੀਗਾ ਉਹ ਕੱਢ ਕੇ ਉਹ ਬਕਾਇਦਾ ਜਨਾਨੀ ਉਹ ਦਿਖ ਵੀ ਰਹੀ ਹੈ ਵਿੱਚ ਉਹਦੇ ਸਾਡੀ ਵੀਡੀਓ ਦੇ ਵਿੱਚ ਵੀ ਇਹ ਕੌਣ ਹੈ, ਪਰ ਸਮਝ ਤੋਂ ਬਾਹਰ ਆ ਰਹੀ ਆ।
ਹੂੰ
ਪਰ ਤਿੰਨ ਔਰਤਾਂ ਦਾਖਲ ਹੁੰਦੀਆਂ, ਪਰ ਸਾਨੂੰ ਇੰਨਾ ਵੀ ਦਿਖ ਰਿਹਾ ਵੀ ਉਹ ਆਟੋ ਦੇ ਵਿੱਚ ਆਈਆਂ ਆ, ਪਰ ਇਹ ਵੀ ਸਾਨੂੰ ਨਹੀਂ ਪਤਾ ਸੀ ਵੀ ਸ਼ਾਇਦ ਉਹ ਬਰਾਤ ਵੱਲੋਂ ਆਈਆਂ ਆ ਜਾਂ ਉਹ ਕਿਸੇ ਹੋਰ ਵੱਲੋਂ ਆਈਆਂ ਆ।
ਸਮਾਗਮ 'ਚ ਤਿੰਨ ਔਰਤਾਂ ਦਾਖਲ ਹੁੰਦੀਆਂ ਜੀ। ਹੁਣ ਵਿਆਹ 'ਚ ਟੋਕੂਗਾ ਬੰਦਾ ਕਿਹਨੂੰ, ਹਨਾ?
ਇਸ ਕਰਕੇ ਸਾਨੂੰ ਇਸ ਵਿਆਹ ਦੇ ਵਿੱਚ ਥੋੜ੍ਹਾ ਜਿਹਾ ਰਸ਼ ਜਿਹਾ ਪੈਣ ਕਰਕੇ ਨਹੀਂ ਪਤਾ ਲੱਗਾ।
ਹੂੰ। ਨੁਕਸਾਨ ਕੀ ਕੀ ਹੋ ਗਿਆ ਜੀ?
ਨੁਕਸਾਨ ਸਾਡਾ ਇੱਕ ਉਹਦੇ ਵਿੱਚ ਕਾਂਟੇ ਸੀਗੇ ਜੀ, ਇੱਕ ਮੁੰਦੀ ਸੀਗੀ ਜੀ, ਇੱਕ ਚੈਨੀ ਸੀਗੀ ਅਤੇ ਬਾਕੀ ਆ ਨੱਕ ਦਾ ਸੀਗਾ ਸਾਰਾ।
ਹੂੰ ਹੂੰ
ਇਹ ਸੈੱਟ ਪੂਰਾ ਹੁੰਦਾ ਜੀ ਇਹ ਇੱਕ, ਜੋ ਕਿ ਆਪਾਂ ਬੱਚਿਆਂ ਨੂੰ ਆਪਣੇ ਵਿਆਹ ਦੇ ਵਿੱਚ ਰੀਝਾਂ ਦੇ ਨਾਲ ਅਸੀਂ ਕਿਸ ਤਰ੍ਹਾਂ ਕੀਤਾ ਕਿ ਨਹੀਂ ਕੀਤਾ ਉਹ ਸਾਨੂੰ ਪਤਾ, ਪਰ ਅਸੀਂ ਉਹਨਾਂ ਨੂੰ ਦੇਣ ਦੇ ਲਈ ਆਪਣਾ ਫਰਜ਼ ਨਿਭਾਇਆ।
ਬੜੀ ਰੀਝਾਂ ਨਾਲ ਤਿਆਰ ਕੀਤਾ ਜਾਣਾ।
ਪਰ ਜਦ ਮੌਕਾ ਆਇਆ ਤਾਂ ਉਹ ਜੋ ਕਿੱਟੀ ਸੈੱਟ ਸੀ ਉਹ ਬੈਗ ਦੇ ਵਿੱਚੋਂ ਗਾਇਬ ਸੀ, ਜੋ ਕਿ ਇਹਦੀ ਪੁਲਿਸ ਰਿਪੋਰਟ ਬਕਾਇਦਾ ਆਪਾਂ ਥਾਣਾ ਸਿਟੀ ਦੇ ਵਿੱਚ ਕੀਤੀ ਹੋਈ ਆ। ਬਾਕੀ ਅਗਲੀ ਕਾਰਵਾਈ ਕੀ ਚੱਲਦੀ ਆ ਉਹ ਬਾਕੀ ਸੂਰੀ ਸਾਹਿਬ ਦਾ ਥਾਣਾ ਅਤੇ ਸਾਡੇ ਸੋਨੇ ਪਿੰਡ ਦੇ ਵਿੱਚ।
ਹੂੰ
ਬਹੁਤ ਬਹੁਤ ਧੰਨਵਾਦ।
ਚਲੋ ਚਲੋ, ਅਸੀਂ ਨਾਲ ਦੀ ਨਾਲ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ, ਜਿਹੜੀ ਇਹ ਸ਼ੱਕੀ ਔਰਤਾਂ ਨੇ, ਇਹਨਾਂ ਦੀ ਤਸਵੀਰ ਸਕਰੀਨ ਤੇ ਚੱਲ ਰਹੀ ਹੈ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਨੂੰ ਪਹਿਚਾਨੋਗੇ, ਆਪ ਵੀ ਸਾਵਧਾਨ ਰਹੋਗੇ ਤੇ ਇਸ ਪਰਿਵਾਰ ਦੀ ਮਦਦ ਵੀ ਆਪਾਂ ਕਰਨੀ ਆ, ਕਿਉਂਕਿ ਦੇਖੋ ਹਲੇ ਪੱਚੀ ਇੱਕ ਪੱਚੀ ਦੀ ਗੱਲ, ਜਾਣੀ ਜਾਣੀ ਕਿ ਪਰਸੋਂ ਦੀ ਗੱਲ ਹੈ, ਇਹ ਬਹੁਤੀ ਦੂਰ ਨਹੀਂ ਗਈਆਂ ਹੋਣਗੀਆਂ ਔਰ ਲੱਗਦਾ ਵੀ ਇਹ ਇਵੇਂ ਆ, ਜਾਪਦਾ ਵੀ ਇਵੇਂ ਆ ਕਿ ਲੋਕਲ ਏਰੀਆ ਦੀ ਹੋਣਗੀਆਂ ਔਰ ਇਹਨਾਂ ਦਾ ਗਰੋਹ ਵੀ ਜਿਹੜਾ ਕੋਈ ਨਾ ਕੋਈ ਹੋਵੇਗਾ। ਪਰ ਤੁਸੀਂ ਪਰਿਵਾਰ ਦੇ ਹਾਲਾਤ ਸਮਝੋ ਕਿ ਬੜੀ ਹੀ ਬੜੇ ਹੀ ਚਾਅ ਨਾਲ ਜਿਹੜਾ ਪਰਿਵਾਰ ਹੈ ਆਪਣੀ ਧੀ ਲਈ ਗਹਿਣੇ ਗੱਟੇ ਤਿਆਰ ਕਰਦਾ। ਇੱਕ ਮਨ 'ਚ ਭਾਵਨਾ ਹੁੰਦੀ ਕਿ ਆਪਾਂ ਆਪਣੀ ਬੱਚੀ ਨੂੰ ਉਹਦੇ ਵਿਆਹ ਵਾਲੇ ਦਿਨ ਦੇਣਾ, ਸ਼ਗਨਾਂ ਵਾਲੇ ਦਿਨ ਇਹ ਤੋਹਫਾ ਦੇਣਾ, ਪਰ ਉਸੇ ਦਿਨ ਆਹ ਤੁਸੀਂ ਦੇਖੋ ਕਿ ਕਿਵੇਂ ਆ ਚਾਕੂ ਨਾਲ ਜਾਂ ਕਿਸੇ ਨਕੀਲੀ ਚੀਜ਼ ਦੇ ਨਾਲ ਕੱਟ ਮਾਰ ਕੇ ਉਹਨਾਂ ਨੇ ਇਹਦੇ ਵਿੱਚੋਂ ਗਹਿਣੇ ਕੱਢਿਆ। ਤਾਂ ਪਹਿਲਾਂ ਘੋਖ ਵੀ ਕੀਤੀ ਹੋਵੇਗੀ, ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ। ਭੈਣ ਜੀ, ਤੁਹਾਡੀ ਸ਼ਾਦੀ ਸੀ ਉੱਦਣ, ਤੇ ਇੱਕ ਵਾਰੀ ਮਨ 'ਚ ਫਿਰ ਦੁੱਖ ਤਾਂ ਹੁੰਦਾ ਹੀ ਹੈ ਨਾ, ਦੁੱਖ ਤਾਂ ਆਉਂਦਾ ਹੀ ਹੈ ਕਿ ਮੇਰੇ ਮਾਂ ਪਿਓ ਨੇ ਬੜੇ ਚਾਅ ਨਾਲ ਗਹਿਣੇ ਗੱਟੇ ਤਿਆਰ ਕੀਤੇ ਆ।
ਹਾਂਜੀ। ਹਾਂਜੀ, ਪੂਰਾ ਦਿਨ ਮੇਰਾ ਸਪੋਇਲ ਕਰਤਾ ਇਸ ਵਜ੍ਹਾ ਕਰਕੇ, ਕਿਉਂਕਿ ਮੈਂ ਪੂਰੇ ਦਿਨ 'ਚ ਬਿਲਕੁਲ ਵੀ ਖੁਸ਼ ਨਹੀਂ ਸੀ। ਪੂਰੇ ਦਿਨ 'ਚ ਮੈਂ ਰੋ ਕੇ ਹੀ ਕੱਟਿਆ ਆਪਣੀ ਮੈਰਿਜ ਮੈਰਿਜ ਵਾਲਾ ਦਿਨ।
ਜੀ।
ਠੀਕ ਹੈ, ਅਤੇ ਇਹ ਨਾ ਤੁਹਾਡੀ ਰਿਸਪੋਂਸੀਬਿਲਟੀ ਬਣਦੀ ਹੈ ਸਭ ਦੀ ਕਿ ਤੁਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਅਤੇ ਸਾਡੇ ਤੱਕ ਪਹੁੰਚਾਓ, ਤਾਂ ਕਿ ਬਾਕੀ
ਹੂੰ
ਹੈਲਪ ਹੋ।
ਲੋਕਾਂ ਦੀ ਹੈਲਪ ਹੋ ਸਕੇ, ਕਿਸੇ ਦੇ ਵੀ ਵਿਆਹ 'ਚ ਇੱਦਾਂ ਚੋਰੀ ਜਾਂ ਨੁਕਸਾਨ ਨਾ ਹੋ ਸਕੇ।
ਹੂੰ ਜੀ, ਜਿਵੇਂ ਭੈਣ ਉਹਨਾਂ ਨੇ ਕਿਹਾ, ਸਕਰੀਨ ਤੇ ਜਿਹੜੀ ਤਸਵੀਰ ਇਹਨਾਂ ਸ਼ੱਕੀ ਔਰਤਾਂ ਦੀ ਚੱਲ ਰਹੀ ਹੈ, ਪਰਿਵਾਰ ਵੱਲੋਂ ਪੁਲਿਸ ਕੰਪਲੇਂਟ ਵੀ ਕੀਤੀ ਗਈ ਹੈ। ਤੁਸੀਂ ਉਹਨਾਂ ਦੇ ਦਰਦ ਨੂੰ ਸਮਝ ਸਕਦੇ ਹੋ, ਜਿਹੜੀ ਆਵਾਜ਼ ਵਿੱਚ ਇੱਕ ਦਰਦ ਸੀ ਉਹਨੂੰ ਮਹਿਸੂਸ ਕਰ ਸਕਦੇ ਹੋ। ਕਹਿੰਦੇ ਕਿ ਮੇਰਾ ਸ਼ਾਦੀ ਵਾਲਾ ਦਿਨ ਜਿਹੜਾ ਉਹ ਸਪੋਇਲ ਕਰ ਦਿੱਤਾ, ਬਰਬਾਦ ਕਰ ਦਿੱਤਾ। ਚਾਅ ਜਿਹੜੇ ਸਾਰੇ ਆ ਉਹ ਦੁੱਖ 'ਚ ਬਦਲ ਜਾਂਦੇ ਆ। ਇਹ ਤੁਹਾਡੇ ਮਾਤਾ ਜੀ ਨੇ ਜੀ?
ਇਹ ਮੇਰੇ ਭੂਆ ਜੀ
ਭੈਣ ਜੀ, ਇਹ ਭੂਆ ਜੀ।
ਭੂਆ ਜੀ ਨੇ, ਇਹਨਾਂ ਦੇ ਹੱਥ 'ਚ ਬੈਗ ਸੀ।
ਆ ਜਿਨ੍ਹਾਂ ਦੇ
ਦੇਖੋ ਉਹ ਬਿਨਾਂ ਵਜ੍ਹਾ ਹੀ, ਹਾਲਾਂਕਿ ਗਲਤੀ ਕਿਸੇ ਦੀ ਹੈ, ਪਰ ਬਿਨਾਂ ਵਜ੍ਹਾ ਇਹ ਗਿਲਟ 'ਚ ਆ ਗਏ ਹੋਣੇ ਆ, ਹਨਾ?
ਹਾਂਜੀ, ਇਹ ਤਾਂ ਕਾਫੀ ਰੋ ਰਹੇ ਆ ਨਾ, ਅੱਜ ਵੀ ਰੋ ਰਹੇ ਆ ਕਾਫੀ ਦੇਰ।
ਉਹ ਇਹਨਾਂ ਦੇ ਮਨ 'ਚ, ਮਾਤੇ ਤੁਹਾਡੀ ਕੋਈ ਗਲਤੀ ਨਹੀਂ, ਤੁਹਾਡੇ ਤੁਹਾਡੇ ਮਨ 'ਚ ਪਛਤਾਵਾ ਨਹੀਂ ਹੋਣਾ ਚਾਹੀਦਾ।
ਨਹੀਂ ਸਰ, ਕੋਈ ਗੱਲ, ਮੈਂ ਤਾਂ ਸਭ ਲੁਕੋ ਕੇ ਰੱਖਿਆ ਸੀ ਆਪਣੇ ਸੋਹਣੇ, ਮੈਂ ਨਾਲ ਲਾਇਆ ਨਹੀਂ ਹੈਗਾ ਜੀ।
ਹੂੰ
ਪਤਾ ਨਹੀਂ ਕਿਹੜੇ ਟਾਈਮ ਹੋਈ ਹੋ ਗਿਆ ਵੀ।
ਮੈਂ ਜਿਵੇਂ ਸਟਾਰਟਿੰਗ 'ਚ ਕਿ ਬੰਦੇ ਨੂੰ ਪਹਿਲਾਂ ਚਾਅ ਹੁੰਦਾ ਕਿ ਵਿਆਹ ਦੀ ਵੀਡੀਓ ਬਣ ਰਹੀ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ।
ਹੈ, ਯਾਦਗਾਰ ਹੈ।
ਮੈਂ ਤਾਂ ਆਪਣੇ ਬਾਂਹ 'ਚ ਪਰਸ ਪਾਇਆ ਹੋਇਆ ਸੀ।
ਹੂੰ ਹੁਣ ਤੁਸੀਂ ਉਹ ਵੀਡੀਓ ਨੂੰ ਮੁੜ ਮੁੜ ਕੇ ਦੇਖੀ ਜਾਂਦੇ ਕਿ ਚੋਰ ਔਰਤਾਂ ਨੂੰ ਲੱਭੀਏ, ਕਿ
ਹਾਂਜੀ
ਹਾਂਜੀ,
ਹਾਂਜੀ।
ਮੈਂ ਸਿਚੁਏਸ਼ਨ ਕਿਵੇਂ ਬਦਲ ਜਾਂਦੀ।
ਨਿਗਾਹ 'ਚ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਸ ਇਹੀ ਕਹਿਣਾ ਚਾਹੁੰਦੇ ਹਾਂ, ਮਾੜਾ ਕੇਅਰਫੁਲ ਰਹਿਣ ਜੀ। ਵਿਆਹ ਦਾ ਮਾਹੌਲ ਅੱਜ ਕੱਲ੍ਹ ਤਾਂ ਦਿਨ ਵੀ ਵਿਆਹਾਂ ਦੇ ਚੱਲਦੇ, ਉਹਨਾਂ ਨੂੰ ਪਤਾ ਆ ਵੀ ਅਸੀਂ ਇਸ ਟਾਈਮ ਕਿੱਦਾਂ ਜਾਣਾ, ਸੱਜ ਵੱਜ ਕੇ ਆਉਣੀਆਂ ਆ। ਪਤਾ ਨਹੀਂ ਲੱਗਦਾ ਹੈਗਾ ਵਿਆਹ ਦੇ ਵਿੱਚ ਕੋਈ ਉਹ ਸਾਡੇ ਨਾਲ ਆ ਕਿ ਕਿਸੇ ਹੋਰ ਵੱਲ, ਕਿਸ ਕਿਸ ਬੇਸ 'ਤੇ ਆ ਰਹੀਆਂ ਉਹ।
ਪਰ ਇੱਕ ਗੱਲ ਮੈਂ ਹੋਰ ਸੋਚਦਾ, ਜਿਵੇਂ ਨਕੀਲੀ ਚੀਜ਼ ਹੈ, ਜੇ ਮ- ਗਲਤੀ ਨਾਲ ਮਾਤਾ ਜੀ ਘੁੰਮ ਜਾਂਦੇ, ਐਂਗਲ ਇੱਧਰ ਉੱਧਰ ਹੁੰਦੇ, ਇਹਨਾਂ ਤੇ ਸੱਟ ਲੱਗ ਜਾਂਦੀ ਫਿਰ।
ਹਾਂ, ਲੱਗ ਜਾਣੀ ਸੀ। ਬਿਲਕੁਲ ਬਿਲਕੁਲ, ਇਹੀ ਗੱਲ ਹੈ ਜੀ, ਹਰੇਕ ਪਾਸੇ ਉਹ ਬੰਦੇ ਨੂੰ ਕੇਅਰਫੁਲ ਰਹਿਣਾ ਚਾਹੀਦਾ ਜੀ।
ਦੇਖੋ, ਹੂੰ
ਬਾਕੀ ਰਹੀ ਗੱਲ ਕਿ ਹਾਂ ਵੀ ਟਾਈਮ ਇੱਦਾਂ ਦਾ ਆ ਜਾਂਦਾ, ਬੰਦਾ ਕਹਿੰਦਾ ਹੁਣ ਮਤਲਬ ਪਛਤਾਵਾ ਹੀ ਰਹਿ ਜਾਂਦਾ, ਹੋਰ ਕੀ ਹੈ ਜੀ। ਮਿਲਣ ਦੀ ਗੱਲ ਤਾਂ ਉਮੀਦ ਤਾਂ ਚਲੋ ਹੈਗੀ ਹੈ, ਨਾ ਵੀ ਹੋਈ ਤਾਂ ਕੀ ਕਰ ਸਕਦੇ ਹਾਂ।
ਨਹੀਂ, ਦੇਖੋ ਤਸ- ਤਸਵੀਰ ਚੱਲ ਰਹੀ ਹੈ ਸਕਰੀਨ ਤੇ। ਫਿਰ ਤੋਂ ਪਰਿਵਾਰਕ ਜੀਆਂ ਨੂੰ ਬੇਨਤੀ ਕਰਦੇ ਆ, ਜੇ ਤੁਸੀਂ ਇਹਨਾਂ ਔਰਤਾਂ ਨੂੰ ਪਹਿਲਾਂ ਕਿਤੇ ਦੇਖਿਆ, ਇਹਨਾਂ ਨੂੰ ਪਛਾਣਦੇ ਹੋ, ਤੁਹਾਡੇ ਪਿੰਡ ਦੇ ਆ, ਤੁਹਾਡੇ ਸ਼ਹਿਰ ਦੇ ਆ, ਤੁਹਾਡੇ ਵਾਰਡ ਦੇ ਆ, ਜੇ ਤੁਹਾਨੂੰ ਮਾੜਾ ਮੋਟਾ ਵੀ ਸ਼ੱਕ ਹੈ ਕਿ ਯਾਰ ਇਹ ਤਾਂ ਫਲਾਨੀ ਲੱਗਦੀ ਆ, ਇਹਨੂੰ ਕਿਤੇ ਦੇਖਿਆ, ਇੱਕ ਵਾਰੀ ਪਰਿਵਾਰ ਨੂੰ ਇਤਲਾਹ ਜ਼ਰੂਰ ਕਰੋ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਭਾਜੀ, ਆਪਣਾ ਫੋਨ ਨੰਬਰ ਬੋਲ ਦਿਓ।
Double nine one four two three five zero nine two, ਨੜਿਨਵੇਂ ਇੱਕ ਸੌ ਬਤਾਲੀ ਪੈਂਤੀ ਜ਼ੀਰੋ ਬਾਨਵੇਂ।
ਹੂੰ ਹੂੰ ਆਪਾਂ ਕੈਪਸ਼ਨ 'ਚ ਵੀ ਇਹ ਨੰਬਰ ਪਾ ਦੇਣੇ। ਜਿਵੇਂ ਭੈਣ ਹੁਣਾਂ ਨੇ ਕਿਹਾ, ਵੀਰ ਹੁਣਾਂ ਨੇ ਕਿਹਾ, ਇਹਨਾਂ ਦੀ ਮਦਦ ਤਾਂ ਆਪਾਂ ਕਰਨੀ ਆ, ਸਮਾਨ ਰਿਕਵਰ ਤਾਂ ਕਰਾਉਣਾ, ਲੇਕਿਨ ਗਾਂਹ ਕਿਸੇ ਹੋਰ ਨੂੰ ਇਹ ਨਿਸ਼ਾਨਾ ਨਾ ਬਣਾਉਣ, ਉਹ ਬਹੁਤ ਜ਼ਰੂਰੀ ਆ। ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਆ। ਇੱਕ ਵਾਰੀ ਤੁਸੀਂ ਵੀ, ਮੈਂ ਚਾਹੁੰਦਾ ਕਿ ਅਪੀਲ ਕਰ ਦਿਓ ਜਿਹੜੇ ਦੇਖ ਰਹੇ ਆ ਕਿ ਪਰਿਵਾਰ ਦੀ ਮਦਦ ਹੋਣੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਜੋ ਵੀ ਨੁਕਸਾਨ ਹੋਇਆ, ਪਰ ਇਹਦੇ ਵਿੱਚ ਇੰਨਾ ਜ਼ਰੂਰ ਆ ਵੀ ਜਿਹੜਾ ਆਉਣ ਵਾਲਾ ਟਾਈਮ ਆ, ਕਿਸੇ ਹੋਰ ਗਰੀਬ ਬੰਦੇ ਨਾਲ ਧੋਖਾ ਨਾ ਹੋਵੇ।
ਹੂੰ ਹੂੰ
ਇਸ ਕਰਕੇ ਅਸੀਂ ਇਹ ਪੂਰਾ ਪੀ ਬੀ ਬੱਤੀ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਜੋ ਵੀ ਸਾਡੇ ਨਵੇਂ ਸ਼ਹਿਰ ਦੇ ਵਿੱਚ ਜਾਂ ਆਲੇ ਦੁਆਲੇ ਕਿਸੇ ਵੀ ਜਗ੍ਹਾ ਜਾਂ ਪੈਲਸ ਜਾਂ ਮ- ਕਿਸੇ ਧਾਰਮਿਕ ਸਥਾਨ 'ਤੇ ਆਪ ਅਟਲ ਰਹਿਣ, ਕਿਉਂਕਿ ਇੱਦਾਂ ਦਾ ਜਿਹੜਾ ਕੰਮ ਆ ਅੱਜ ਕੱਲ੍ਹ ਆਮ ਚੱਲਦਾ, ਪਰ ਜਿਹੜਾ ਆਮ ਚੋਰੀ ਟੱਪੇ ਦਾ ਕੰਮ ਹੈ ਉਹ ਜਾਂ ਕੋਈ ਕਿਸੇ ਦਾ ਲੁੱਟਾਂ ਖੋਹਾਂ ਦਾ ਕੰਮ ਆ, ਉਹ ਤਾਂ ਸੂਰੀ ਸਾਹਿਬ ਨੇ ਕਾਫੀ ਮਿਹਨਤ ਕਰਕੇ ਆਲੇ ਦੁਆਲੇ ਸਾਰੇ ਠੱਲ੍ਹ ਪਾਈ ਆ, ਜੋ ਕਿ ਹੁਣ ਕਾਫੀ ਕੰਮ ਘੱਟ ਗਿਆ। ਪਰ ਇਹ
ਅੱਛਾ ਅੱਛਾ ਇੱਕ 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 ਗੱਲ ਬਾਪੂ ਜੀ, ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਔਰਤਾਂ ਇਹ ਪੰਜਾਬੀ ਨਹੀਂ ਲੱਗਣ ਜੇ ਧਿਆਨ ਨਾਲ ਦੇਖੀਏ, ਹਨਾ?
ਨਹੀਂ ਹੈਗੀ ਪੰਜਾਬੀ ਉਹਨਾਂ ਦੇ ਬੋਲ ਬਾਣੀ। ਅਸੀਂ ਇੱਕ ਹੋਰ ਵੀਡੀਓ ਸਾਡੇ ਕੋਲ ਆਈ ਹੈ, ਉਹ ਵੀ ਹਿੰਦੀ ਬੋਲ ਰਹੀਆਂ ਜੀ, ਪੰਜਾਬੀ ਨਹੀਂ ਹੈਗੀਆਂ ਇਹ।
ਹੂੰ
ਇਹ ਕੋਈ ਹਿੰਦੀ ਜਾਂ ਗਰੋਹ ਇਹਨਾਂ ਦਾ ਕੋਈ ਯੂਪੀ ਸਾਈਡ ਜਾਂ ਬਿਹਾਰ ਸਾਈਡ ਕੋਈ ਨਾ ਕੋਈ ਇੱਦਾਂ ਦਾ ਗਰੋਹ ਹੈ ਜੀ। ਇਹ ਲੋਕਲ ਗਰੋਹ ਨਹੀਂ ਹੈਗਾ ਜੀ।
ਹੂੰ
ਇਹ ਰਹਿੰਦੀਆਂ ਭਾਵੇਂ ਸ਼ੋ ਹੋ ਸਕਦਾ ਸਿਟੀ ਦੇ ਲਾਗੇ ਹੋਣਗੀਆਂ, ਪਰ ਇਹ ਪੰਜਾਬ ਦੀਆਂ ਨਹੀਂ ਲੱਗਦੀਆਂ ਜੀ।
ਅੱਛਾ, ਇੱਕ ਇੱਕ ਹੋਰ ਆਪਾਂ ਸੁਨੇਹਾ ਦੇ ਦਈਏ, ਵਿਆਹ ਸ਼ਾਦੀ ਜਦ ਤੁਹਾਨੂੰ ਕੋਈ ਲੱਗਦਾ ਕੋਈ ਅਚ- ਅ- ਬੰਦਾ ਕਿਤੇ ਪਛਾਣਿਆ ਨਹੀਂ ਲੱਗਦਾ, ਅਣਪਛਾਣਿਆ ਜਿਹਾ ਲੱਗਦਾ, ਸ਼ੱਕੀ ਲੱਗਦਾ, ਦੂਜੀ ਧਿਰ, ਦੂਜਾ ਜਿਹੜਾ ਪਰਿਵਾਰ ਉਹਨੂੰ ਵੀ ਪੁੱਛ ਲਓ ਤੁਹਾਡੇ ਨਾਲ ਹੈ ਕਿ ਕਿਹਦੇ ਨਾਲ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਪੁੱਛ ਲਓ ਵੀ ਤੁਹਾਡੇ ਨਾਲ ਹੈ। ਬਿਲਕੁਲ ਬਿਲਕੁਲ, ਹਾਂ, ਇਹ ਚੀਜ਼ਾਂ ਨੋਟ ਕਰਨੀ ਚਾਹੀਦੀਆਂ।
ਸੁਚੇਤ ਰਹਿਣਾ ਬਹੁਤ ਜ਼ਰੂਰੀ ਆ।
ਹਾਂਜੀ, ਜੇ ਤੁਹਾਨੂੰ ਕੋਈ ਸ਼ੱਕ ਲੱਗਦਾ ਵੀ ਮੁੰਡੇ, ਜੇ ਤੁਸੀਂ ਕੁੜੀ ਵਾਲਿਆਂ ਨੂੰ ਤਾਂ ਮੁੰਡੇ ਵਾਲਿਆਂ ਨੂੰ ਪੁੱਛ ਲਓ, ਜੇ ਮੁੰਡੇ ਵਾਲਿਆਂ ਨੂੰ ਕੋਈ ਸ਼ੱਕ ਲੱਗਦਾ ਤਾਂ ਕੁੜੀ ਵਾਲਿਆਂ ਨੂੰ ਪੁੱਛ ਲਓ। ਮੋਸਟਲੀ ਮੋਸਟਲੀ ਚਾਂਸ ਇਹੀ ਹੁੰਦਾ ਵੀ ਗਹਿਣਾ ਗੱਟਾ ਕੁੜੀ ਵਾਲਾ ਹੀ ਹੁੰਦਾ ਆ, ਅਤੇ ਕਿਉਂਕਿ ਇੱਧਰੋਂ ਹੀ ਕੁੜੀ ਨੇ ਜਾਂ ਪਾਉਣਾ ਜਾਂ ਲਾਹੁਣਾ ਜਾਂ ਕਿੱਦਾਂ ਵੀ ਡਰੈਸ ਚੇਂਜ ਕਰਨੀ ਆ, ਫੇਰਿਆਂ ਤੋਂ ਬਾਅਦ ਕਰਨੀ ਆ, ਉਦੋਂ ਹੀ ਗਹਿਣਾ ਗੱਟਾ ਪਾਉਂਦੇ ਆ।
ਬੰਦਾ ਭੁਲੇਖੇ 'ਚ ਰਹਿ ਜਾਂਦਾ ਕਿ ਯਾਰ ਕੋਈ ਬੁਰਾ ਨਾ ਮੰਨਿਆ ਨਾ।
ਉਹਨਾਂ ਨੂੰ ਪਤਾ ਹੁੰਦਾ ਵੀ ਇਸ ਟਾਈਮ 'ਤੇ ਇਹਨਾਂ ਕੋਲ ਕੁਛ ਨਾ ਕੁਛ ਹੈਗਾ।
ਦੇਖੋ ਹਾਲਾਤ ਕਿਹੋ ਜਿਹੇ ਬਣ ਗਏ, ਧਾਰਮਿਕ ਸਥਾਨ ਤੇ ਬੰਦਾ ਇਹ ਸੋਚ ਕੇ ਜਾਂਦਾ ਕਿ ਇੱਥੇ ਬੇਫਿਕਰੀ ਨਾਲ ਚੱਲ ਜਾਈਏ, ਔਰ ਉੱਥੇ ਵੀ ਜਾ ਕੇ ਉਹ ਨਿਸ਼ਾਨਾ ਬਣਾ ਰਹੇ।
ਹਾਂ ਹਾਂ, ਬੇਫਿਕਰੀ ਜਾਈਏ ਜੀ। ਨਹੀਂ, ਦਿਮਾਗ 'ਚ ਨਹੀਂ ਆਉਂਦਾ ਜੀ ਕਿਸੇ ਦੇ ਇਹ ਗੱਲਾਂ ਵੀ ਹਾਂ ਵੀ ਇਹ ਪ੍ਰੋਬਲਮ ਆ ਸਕਦੀ। ਮੋਸਟਲੀ ਚਾਂਸ ਤਾਂ ਇਹੀ ਹੁੰਦੇ ਆ ਵੀ ਯਾਨੀ ਕਿ ਹਰ ਪਾਸੇ ਬੰਦੇ ਨੂੰ ਕੇਅਰਫੁਲ ਕੀਤਾ ਜਾਂਦਾ ਹਰ ਵਾਰ ਵੀ ਧਿਆਨ ਰੱਖਿਓ, ਵਿਆਹਾਂ 'ਚ ਇਹ ਕੰਮ ਹੁੰਦੇ ਆ। ਹੁਣ ਹਰ ਕੋਈ ਬੰਦਾ ਇਹ ਨਹੀਂ ਸੋਚਦਾ ਕਿ ਹਾਂ ਵੀ ਸਾਡੇ ਵਿਆਹ 'ਚ ਇਹ ਕੰਮ ਹੋ ਜਾਊਗਾ, ਨਹੀਂ ਅਤੇ ਇਸ ਕਰਕੇ ਕਹਿੰਦੇ ਵੀ ਕੋਈ ਟਾਈਮ ਦਾ ਨਹੀਂ ਪਤਾ ਹੈਗਾ, ਸੋ ਬੀ ਕੇਅਰਫੁਲ।
ਚਲੋ, ਮੈਂ ਤਾਂ ਭੈਣ ਉਹਨਾਂ ਬਾਰੇ ਸੋਚ ਰਿਹਾ, ਉਹਨਾਂ ਦੇ ਜਿਹੜਾ ਹੁਣ ਸਮਾਈਲ ਹੈ, ਲੇਕਿਨ ਅੰਦਰੋਂ ਜਿਹੜਾ ਦਰਦ ਆ।
ਪੂਰਾ ਦਿਨ ਸਾਡੇ ਘਰ ਦੇ ਵੀ ਰੋਈ ਗਏ, ਕਿਸੇ ਨੇ ਕੁਛ ਵਿਆਹ 'ਚ ਖਾ ਕੇ ਨਹੀਂ ਦੇਖਿਆ, ਕੁਛ ਨਹੀਂ ਖਾਧਾ, ਸਭ ਕੁਛ ਇੱਦਾਂ ਹੀ ਰਹਿ ਗਿਆ।
ਚਲੋ ਉਹ ਤਾਂ ਹੌਸਲਾ ਦੇਣਾ ਪੈਂਦਾ ਜੀ, ਸਾਰਾ ਕੁਝ ਕਰਨਾ ਪੈਂਦਾ।
ਚਾਅ ਸਾਰੇ ਅਧੂਰੇ ਰਹਿ ਗਏ।
ਚਾਅ ਸਾਰੇ ਇੱਦਾਂ ਹੀ ਰਹਿ ਗਏ।
ਚਲੋ ਕੋਈ ਗੱਲ ਨਹੀਂ, ਆਪਾਂ ਆਪਾਂ ਅਪੀਲ ਕਰ ਦਿੱਤੀ ਹੈ ਔਰ ਆਪਾਂ ਭੈਣ ਉਹਨਾਂ ਦੀ ਮਦਦ ਕਰਨੀ ਹੈ, ਸਾਰੇ ਪਰਿਵਾਰ ਦੀ ਮਦਦ ਕਰਨੀ ਹੈ। ਫੋਨ ਨੰਬਰ ਅਸੀਂ ਕੈਪਸ਼ਨ ਵਿੱਚ ਪਾ ਦਿਆਂਗੇ। ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜੇਕਰ ਤੁਸੀਂ ਇਹਨਾਂ ਔਰਤਾਂ ਨੂੰ ਕਿਤੇ ਦੇਖਿਆ, ਜ਼ਰੂਰ ਪਰਿਵਾਰ ਦੀ ਮਦਦ ਕਰਨੀ ਹੈ। ਇਹ ਆਪਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ, ਇਹਨਾਂ ਚੋਰ ਔਰਤਾਂ ਦਾ, ਸ਼ੱਕੀ ਔਰਤਾਂ ਦਾ, ਇਸ ਮਾੜੇ ਗਰੋਹ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਕਿਸੇ ਹੋਰ ਦੇ ਚਾਅ ਇਸ ਤਰੀਕੇ ਜਿਹੜੇ ਬਰਬਾਦ ਨਾ ਹੋਣ। ਉਮੀਦ ਕਰਦੇ ਤੁਸੀਂ ਸਾਥ ਦੋਗੇ। ਇੱਕ ਵਾਰ ਫਿਰ ਤੋਂ ਤਸਵੀਰ ਸਕਰੀਨ ਤੇ ਦੇਖ ਲਓ। ਸਕਰੀਨ ਤੇ ਇਸ ਔਰਤ ਦੀ, ਜਿਹੜੀ ਸ਼ੱਕੀ ਔਰਤ ਹੈ, ਉਸ ਦੀ ਸਕਰੀਨ ਤੇ ਜਿਹੜੀ ਤਸਵੀਰ ਚੱਲ ਰਹੀ ਹੈ। ਜੇਕਰ ਤੁਸੀਂ ਇਹਨੂੰ ਕਿਤੇ ਦੇਖਿਆ, ਕਿਸੇ ਪਿੰਡ, ਕਿਸੇ ਸ਼ਹਿਰ, ਕਿਸੇ ਮੁਹੱਲੇ 'ਚ ਦੇਖਿਆ, ਮਾੜਾ ਮੋਟਾ ਵੀ ਤੁਹਾਨੂੰ ਸ਼ੱਕ ਪੈਂਦਾ ਹੈ, ਤਾਂ ਪਲੀਜ਼ ਕਾਲ ਕਰਕੇ ਪਰਿਵਾਰ ਦੀ ਹੈਲਪ ਕਰਨੀ ਹੈ। ਬਹੁਤ ਬਹੁਤ ਸ਼ੁਕਰੀਆ।